ਜਿਹੜਾ ਪੰਜਾਬ ਦੀ ਜਵਾਨੀ ਦਾ ਨੁਕਸਾਨ ਹੋ ਰਿਹਾ ਹੈ, ਉਹ ਬੜਾ ਮੰਦਭਾਗਾ ਹੈ, ਕਿਉਂਕਿ ਪਿਛਲੀਆਂ ਸਰਕਾਰਾਂ ਵੇਲੇ ਵੀ ਮਤਲਬ ਨਸ਼ੇ ਦੀ ਅਲਾਮਤ ਹਮੇਸ਼ਾ ਰਹੀ।
ਜੀ,
ਉਸ ਸ਼੍ਰੋਮਣੀ ਅਕਾਲੀ ਦਲ ਦੀ ਔਰ ਬੀਜੇਪੀ ਦੀ ਸਾਂਝੀ ਸਰਕਾਰ ਨੇ ਇੰਨਾ ਕੁ ਪੰਜਾਬ ਦੇ ਵਿੱਚ ਵਿਕਾਸ ਕਰਤਾ ਹੈ। ਰਾਹੁਲ ਗਾਂਧੀ ਜੀ ਨੇ ਪੰਜਾਬ ਦੇ ਵਿੱਚ ਆ ਕੇ ਪੰਜਾਬ ਦੀ ਜਵਾਨੀ ਨੂੰ ਕਲੰਕਿਤ ਕਰਨ ਦੇ ਲਈ ਜਿਹੜੀ ਆਮ ਆਦਮੀ ਪਾਰਟੀ ਦੀ ਪੰਜਾਬ ਦੇ ਵਿੱਚ ਆਈ ਹੈ, ਇਸ ਨੇ ਇਸ ਨਸ਼ੇ ਦੀ ਸਰਪ੍ਰਸਤੀ ਕਰਨੀ ਸ਼ੁਰੂ ਕਰਤੀ।
ਹੂੰ ਸਤਿ ਸ਼੍ਰੀ ਅਕਾਲ ਜੀ, ਦਿਸ਼ਾ ਅਪਡੇਟ ਤੇ ਤੁਹਾਡਾ ਸਵਾਗਤ ਹੈ। ਮੈਂ ਹਰਮਨ ਮੀਆਂਪੁਰੀ। ਅੱਜ ਗੱਲ ਕਰਾਂਗੇ ਯੁੱਧ ਨਸ਼ਿਆਂ ਵਿਰੁੱਧ ਬਾਰੇ। ਸਰਕਾਰ ਵੱਲੋਂ ਚਲਾਈ ਜਾ ਰਹੀ ਮੁਹਿੰਮ ਕਾਬਲੇ ਤਾਰੀਫ ਹੈ, ਕਿਉਂਕਿ ਨਸ਼ੇ ਦਾ ਸੇਕ ਉਹਨਾਂ ਮਾਵਾਂ ਨੂੰ ਪਤਾ ਹੈ ਜਿਨ੍ਹਾਂ ਦੇ ਜਵਾਨ ਪੁੱਤ ਚਿੱਟੇ ਦੀ ਭੇਟ ਚੜੇ ਨੇ। ਪਰ ਸਵਾਲ ਇਹ ਹੈ ਕਿ ਲੋਕਾਂ ਦੇ ਘਰਾਂ ਤੇ ਬਲਡੋਜ਼ਰ ਫਿਰਨ ਨਾਲ ਕੀ ਨਸ਼ਾ ਖਤਮ ਹੋ ਜਾਵੇਗਾ? ਕੀ ਪਰਿਵਾਰ ਦੇ ਇੱਕ ਮੈਂਬਰ ਦੇ ਗੁਨਾਹਾਂ ਦੀ ਸਜ਼ਾ ਬਾਕੀ ਮੈਂਬਰਾਂ ਨੂੰ ਦੇਣ ਨਾਲ ਨਸ਼ਾ ਖਤਮ ਹੋ ਜਾਵੇਗਾ? ਸੋ ਇਸ ਬਾਬਤ ਗੱਲਬਾਤ ਕਰਨ ਲਈ ਮੇਰੇ ਨਾਲ ਅਕਾਲੀ ਦਲ ਦੇ ਜਨਰਲ ਸੈਕਟਰੀ ਅਤੇ ਬੁਲਾਰੇ ਸ਼ਮਸ਼ੇਰ ਪੁਰਖਾਲਵੀ ਜੀ ਨੇ। ਸਰ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ, ਤੁਹਾਡੀ ਸਮੁੱਚੀ ਟੀਮ ਦੇ ਨਾਲ ਨਾਲ ਇਸ ਚੈਨਲ ਨੂੰ ਦੇਖਣ ਵਾਲੇ ਸਾਰੇ ਸਰੋਤਿਆਂ ਬੁਲਾਰਿਆਂ ਦਾ ਬਹੁਤ ਹੀ ਸਾਰਿਆਂ ਨੂੰ ਅਦਬ ਨਿਮਰਤਾ ਦੇ ਨਾਲ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪੁਰਖਾਲਵੀ ਜੀ, ਤੁਹਾਡਾ ਇਸ ਤੇ ਕੀ ਪ੍ਰਤੀਕਰਮ ਆ? ਸਰਕਾਰ ਵੱਲੋਂ ਮੁਹਿੰਮ ਚਲਾਈ ਜਾ ਰਹੀ ਯੁੱਧ ਨਸ਼ਿਆਂ ਵਿਰੁੱਧ, ਪੀਲਾ ਪੰਜਾ ਫੇਰਿਆ ਜਾ ਰਿਹਾ, ਤੁਹਾਨੂੰ ਲੱਗਦਾ ਹੈ ਕਿ ਲੋਕਾਂ ਦੇ ਘਰਾਂ ਤੇ ਬਲਡੋਜ਼ਰ ਫੇਰਨ ਨਾਲ ਨਸ਼ਾ ਖਤਮ ਹੋ ਜਾਵੇਗਾ?
ਦੇਖੋ, ਗੱਲ ਇਸ ਤਰ੍ਹਾਂ ਹੈ ਕਿ ਇਹ ਜਿਹੜਾ ਨਸ਼ਾ ਹੈਗਾ ਇਹ ਵਿਆਪਕ ਪੱਧਰ ਦੇ ਉੱਤੇ ਪੰਜਾਬ ਦੇ ਹਰ ਘਰ ਤੱਕ ਪਹੁੰਚ ਚੁੱਕਿਆ ਹੈ।
ਜੀ।
ਬੜਾ ਦੁਖਦਾਈ ਹੈ, ਬੜਾ ਨਿੰਦਣਯੋਗ ਹੈ ਔਰ ਇਸ ਦੇ ਨਾਲ ਜਿਹੜਾ ਪੰਜਾਬ ਦੀ ਜਵਾਨੀ ਦਾ ਨੁਕਸਾਨ ਹੋ ਰਿਹਾ ਹੈ ਉਹ ਬੜਾ ਮੰਦਭਾਗਾ ਹੈ, ਕਿਉਂਕਿ ਜਿਹੜਾ ਸਮਾਜ ਦਾ ਜਿਹੜਾ ਨੌਜਵਾਨ ਵਰਗ ਹੈ ਉਸ ਦੇ ਮੋਢਿਆਂ ਦੇ ਉੱਤੇ ਜ਼ਿੰਮੇਵਾਰੀ ਹੁੰਦੀ ਹੈ ਕਿ ਉਹ ਕਿਸੇ ਦੇਸ਼ ਨੂੰ, ਕਿਸੇ ਸੂਬੇ ਨੂੰ, ਸਮਾਜ ਨੂੰ ਸਹੀ ਦਿਸ਼ਾ ਵੱਲ ਲੈ ਕੇ ਜਾਣ ਦੀ ਜ਼ਿੰਮੇਵਾਰੀ ਨੌਜਵਾਨ ਵਰਗ ਦੇ ਮੋਢਿਆਂ ਦੇ ਉੱਤੇ ਹੁੰਦੀ ਹੈ।
ਜੀ,
ਪਰ ਜਦੋਂ ਜਿਹੜਾ ਨੌਜਵਾਨ ਵਰਗ ਹੈ ਉਹ ਇਸ ਨਸ਼ਿਆਂ ਜਿਹੀ ਅਲਾਮਤ ਦੇ ਵਿੱਚ ਫਸ ਕੇ ਕੁਰਾਹੇ ਪੈ ਜੇ, ਫਿਰ ਮਤਲਬ ਉਸ ਸਮਾਜ ਦਾ, ਉਸ ਦੇਸ਼ ਦਾ, ਉਸ ਰਾਜ ਦਾ ਜਿਹੜਾ ਭਵਿੱਖ ਹੈ ਉਹਨੂੰ ਉਹਦੇ ਬਾਰੇ ਸਹਿਜੇ ਹੀ ਅੰਦਾਜ਼ਾ ਲਗਾਇਆ ਜਾ ਸਕਦਾ ਹੈ। ਸੋ ਜਿੱਥੋਂ ਤੱਕ ਤੁਸੀਂ ਨਸ਼ਿਆਂ ਦੀ ਗੱਲ ਕੀਤੀ ਹੈ, ਪੰਜਾਬ ਦਾ ਜਿਹੜਾ ਨਸ਼ਿਆਂ ਦਾ ਪਸਾਰ ਹੈ, ਮੈਂ ਮੰਨਦਾ ਇਸ ਦੇ ਵਿੱਚ ਕੋਈ ਦੋ ਰਾਵਾਂ ਨਹੀਂ ਕਿ ਪਿਛਲੀਆਂ ਸਰਕਾਰਾਂ ਵੇਲੇ ਵੀ ਮਤਲਬ ਨਸ਼ੇ ਦੀ ਅਲਾਮਤ ਹਮੇਸ਼ਾ ਰਹੀ ਹੈ, ਇਸ ਦਾ ਬੀਜ ਨਾਸ ਨਹੀਂ ਹੋਇਆ, ਇੱਕ ਬਿਲਕੁਲ ਖਤਮ ਨਹੀਂ ਸੀ। ਪਰ ਹਾਂ, ਇਹ ਜਿਹੜਾ ਮਤਲਬ ਬੀਤੇ ਸਮੇਂ ਦੌਰਾਨ ਮੈਂ ਤੁਹਾਨੂੰ ਇੱਕ ਇੱਥੇ ਸਪਸ਼ਟ ਕਰ ਦੇਣਾ ਚਾਹੁੰਦਾ, ਜਦੋਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸੀ ਜਿਨ੍ਹਾਂ ਨੇ ਸੱਤ ਤੋਂ ਲੈ ਕੇ ਬਾਰਾਂ ਤੱਕ ਰਾਜ ਕੀਤਾ, ਉਸ ਸ਼੍ਰੋਮਣੀ ਅਕਾਲੀ ਦਲ ਦੀ ਔਰ ਬੀਜੇਪੀ ਦੀ ਸਾਂਝੀ ਸਰਕਾਰ ਨੇ ਇੰਨਾ ਕੁ ਪੰਜਾਬ ਦੇ ਵਿੱਚ ਵਿਕਾਸ ਕਰਤਾ ਹੈ ਜਿਹਦਾ ਮਤਲਬ ਤੋੜ ਕਿਸੇ ਪਾਰਟੀ ਦੇ ਕੋਲੇ, ਕਿਸੇ ਸਰਕਾਰ ਕੋਲੇ ਹੈ ਹੀ ਨਹੀਂ ਸੀ। ਸੋ ਇਸ ਜਿਹੜਾ ਵਿਕਾਸ ਦੇ ਪੰਜਾਬ ਦੇ ਵਿੱਚ ਕੀਤੇ ਗਏ ਵਿਕਾਸ ਦੇ ਨਾਮ ਦੇ ਉੱਤੇ ਲੋਕਾਂ ਨੇ ਇਤਿਹਾਸ ਰਚਿਆ। ਪੰਜਾਬ ਦੇ ਵੋਟਰਾਂ ਨੇ ਪਹਿਲੀ ਵਾਰ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਾਰਾਂ ਦੇ ਵਿੱਚ ਰਿਪੀਟ ਕੀਤੀ, ਔਰ ਰਿਪੀਟ ਇਸੇ ਗਰਾਊਂਡ ਦੇ ਉੱਤੇ ਹੋਈ ਹੈ ਕਿ ਸਰਕਾਰ ਨੇ ਪੰਜਾਬ ਦੇ ਵਿੱਚ ਹਰ ਖੇਤਰ ਦੇ ਵਿੱਚ ਵਿਕਾਸ ਕੀਤਾ, ਚਾਹੇ ਉਹ ਜਵਾਨੀ ਲਈ ਹੋਵੇ, ਚਾਹੇ ਐਜੂਕੇਸ਼ਨ ਸੈਕਟਰ ਲਈ ਹੋਵੇ, ਚਾਹੇ ਹੈਲਥ ਸੈਕਟਰ ਦੇ ਲਈ ਹੋਵੇ, ਚਾਹੇ ਮਤਲਬ ਕਿਸੇ ਵੀ ਖੇਤਰ ਦੇ ਵਿੱਚ, ਚਾਹੇ ਉਹ ਕਿਸਾਨੀ ਲਈ ਹੋਵੇ, ਮਜ਼ਦੂਰਾਂ ਲਈ ਹੋਵੇ, ਦੁਕਾਨਦਾਰਾਂ ਲਈ ਹੋਵੇ, ਵਪਾਰੀਆਂ ਲਈ ਹੋਵੇ, ਬਹੁਤ ਸਾਰਾ ਕੰਮ ਕੀਤਾ। ਹੁਣ ਜਿਹੜੀਆਂ ਬਾਕੀ ਵਿਰੋਧੀ ਪਾਰਟੀਆਂ ਸੀ, ਉਹਨਾਂ ਕੋਲੇ ਕਿਸੇ ਤਰ੍ਹਾਂ ਦਾ ਕੋਈ ਮੁੱਦਾ ਨਹੀਂ ਸੀ ਉਹ ਬੇਮਤਲਬ ਸਰਕਾਰ ਦਾ ਜਿਹੜਾ ਤੋੜ ਲੱਭ ਸਕਣ, ਕਿਉਂਕਿ ਸਰਕਾਰ ਇਤਿਹਾਸਕ ਤੌਰ ਤੇ ਰਿਪੀਟ ਕਰ ਚੁੱਕੀ ਸੀ ਸੋ ਜਦੋਂ ਸਰਕਾਰ ਦੂਸਰੀ ਵਾਰ ਰਿਪੀਟ ਹੋਈ ਤਾਂ ਇਹ ਜਿਹੜੀ ਮੁੱਖ ਵਿਰੋਧੀ ਪਾਰਟੀ ਸੀ ਸਾਡੀ ਆਪਣੇ ਕਾਂਗਰਸ ਪਾਰਟੀ, ਕਾਂਗਰਸ ਪਾਰਟੀ ਦੇ ਜਿਹੜੇ ਨੈਸ਼ਨਲ ਲੀਡਰ ਜਿਹੜੇ ਆਗੀ ਸੀ ਆਗੂ ਸੀਗੇ ਮੋਹਰੀ ਰਾਹੁਲ ਗਾਂਧੀ ਜੀ ਨੇ ਪੰਜਾਬ ਦੇ ਵਿੱਚ ਆ ਕੇ ਪੰਜਾਬ ਦੀ ਜਵਾਨੀ ਨੂੰ ਕਲੰਕਿਤ ਕਰਨ ਦੇ ਲਈ, ਪੰਜਾਬ ਸਰਕਾਰ ਦੇ ਮੱਥੇ ਉੱਤੇ ਕਾਲਾ ਦਾਗ ਲਾਉਣ ਦੇ ਲਈ ਇੱਥੋਂ ਦੀ ਜਵਾਨੀ ਨੂੰ ਸੱਤਰ ਪਰਸੈਂਟ ਨਸ਼ੇੜੀ ਕਿਹਾ, ਸੇ ਜਿਹਦੇ ਨਾਲ ਉਹਨਾਂ ਨੇ ਇਸ ਗੱਲ ਦੀ ਪਰਸੈਪਸ਼ਨ ਕਰਨ ਦੇ ਵਿੱਚ, ਤਿਆਰ ਕਰਨ ਦੇ ਵਿੱਚ ਸਮਾਜ ਦੇ ਵਿੱਚ ਕਾਮਯਾਬ ਹੋ ਗਏ ਕਿ ਪੰਜਾਬ ਦਾ ਜਿਹੜਾ ਨੌਜਵਾਨ ਵਰਗ ਹੈ ਉਹ ਸੱਤਰ ਪਰਸੈਂਟ ਨਸ਼ਿਆਂ ਦੀ ਅਲਾਮਤ ਦੇ ਵਿੱਚ ਫਸਿਆ ਹੋਇਆ, ਪੰਜਾਬ ਦੇ ਜਿਹੜਾ ਨੌਜਵਾਨ ਵਰਗ ਹੈ, ਪੰਜਾਬ ਦੇ ਲੋਕ ਹੈ, ਉਹ ਨਸ਼ੇ ਦੇ ਆਦੀ ਨੇ।
ਜੀ ਜੀ।
ਸੋ ਇਸ ਤਰ੍ਹਾਂ ਦੀ ਇੱਕ ਸਮਾਜ ਦੇ ਵਿੱਚ ਜਿਹੜੀ ਪਰਸੈਪਸ਼ਨ ਤਿਆਰ ਕਰ ਦਿੱਤੀ ਗਈ। ਸੋ ਉਸ ਤੋਂ ਬਾਅਦ ਜਦੋਂ ਦੋ ਹਜ਼ਾਰ ਸਤਾਰਾਂ ਦੇ ਵਿੱਚ ਆਮ ਆਦਮੀ ਜਿਹੜੀ ਪਾਰਟੀ ਦੀ ਪਾਰਟੀ ਸੀ, ਉਸ ਨੇ ਵੀ ਪੰਜਾਬ ਦੇ ਵਿੱਚ ਜਿਹੜਾ ਮਤਲਬ ਆਪਣਾ ਚੋਣ ਪ੍ਰਚਾਰ ਕੀਤਾ, ਕਿਉਂਕਿ ਦੋ ਹਜ਼ਾਰ ਸਤਾਰਾਂ ਦੀਆਂ ਜਿਹੜੀਆਂ ਆਮ ਵਿਧਾਨ ਸਭਾ ਚੋਣਾਂ ਸੀ, ਉਸ ਤੋਂ ਪਹਿਲਾਂ ਜਿਹੜੇ ਆਮ ਆਦਮੀ ਪਾਰਟੀ ਦੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਨੇ ਵੀ ਪੰਜਾਬ ਦੇ ਵਿੱਚ ਇੱਕ ਇਸ ਤਰ੍ਹਾਂ ਦੀ ਜਿਹੜੀ ਇਸ ਮੁੱਦੇ ਨੂੰ ਉਭਾਰਿਆ ਕਿ ਪੰਜਾਬ ਦੇ ਵਿੱਚ ਨਸ਼ਾ ਬਹੁਤ ਜ਼ਿਆਦਾ ਹੈ। ਔਰ ਇਸ ਗੱਲ ਦਾ ਸਿੱਧੇ ਤੇ ਸਿੱਧਾ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਵਾਹਦ ਲੀਡਰ ਸੀ ਸਾਡੇ, ਭਾਵੇਂ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਸਰਪ੍ਰਸਤ ਸੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਪੰਜਾਬ, ਜਿਨ੍ਹਾਂ ਨੇ ਜਿਨ੍ਹਾਂ ਦੀ ਸੁਚੱਜੀ ਅਗਵਾਈ ਦੇ ਵਿੱਚ ਸਰਕਾਰ ਬਿਹਤਰ ਕੰਮ ਕਰ ਰਹੀ ਸੀ, ਪਰ ਉਹਦੇ ਵਿੱਚ ਜਿਹੜੀ ਵਿਜ਼ਨਰੀ ਸੋਚ ਸੀ ਸਰਦਾਰ ਸੁਖਬੀਰ ਸਿੰਘ ਬਾਦਲ ਔਰ ਸਰਦਾਰ ਬਿਕਰਮ ਸਿੰਘ ਮਜੀਠੀਆ, ਬਿਕਰਮ ਸਿੰਘ ਮਜੀਠੀਆ ਦੀ ਜਿਹੜੀ ਪਕੜ ਹੈ ਜਵਾਨੀ ਵਰਗ ਦੇ ਵਿੱਚ ਬਹੁਤ ਜ਼ਿਆਦਾ ਸੀ, ਲੋਕ ਨੌਜਵਾਨ ਵਰਗ ਉਹਨਾਂ ਨੂੰ ਬਹੁਤ ਲਾਈਕ ਕਰਦਾ ਸੀ ਔਰ ਉਹਨਾਂ ਨੂੰ ਫੋਲੋ ਕਰਦਾ ਸੀ। ਸੋ ਇਹਨਾਂ ਨੇ ਇੱਕ ਸਾਜ਼ਿਸ਼ ਦੇ ਤਹਿਤ ਬਿਕਰਮ ਮਜੀਠੀਆ ਨੂੰ ਸਮਾਜ ਦੇ ਵਿੱਚ ਚਿੱਟੇ ਦਾ ਵਪਾਰੀ ਕਰਕੇ ਪ੍ਰਚਾਰਿਆ, ਜਿਹਦੇ ਨਾਲ ਮਤਲਬ ਲੋਕਾਂ ਦੇ ਵਿੱਚ ਇਸ ਤਰ੍ਹਾਂ ਦਾ ਪ੍ਰਭਾਵ ਦਿੱਤਾ ਹੈ ਕਿ ਪੰਜਾਬ ਦੇ ਵਿੱਚ ਚਿੱਟੇ ਦੀ ਪੈਦਾਇਸ਼ ਕਰਨ ਵਾਲਾ ਜੇ ਕੋਈ ਹੈ ਤਾਂ ਬਿਕਰਮ ਮਜੀਠੀਆ।
ਪੁਰਖਾਲਵੀ ਜੀ, ਮੈਂ ਇਸੇ ਗੱਲ ਤੇ ਆਵਾਂਗਾ, ਦੋਸ਼ ਇਹੀ ਲੱਗ ਰਹੇ ਨੇ ਕਿ ਨਸ਼ਾ ਲੈ ਕੇ ਹੀ ਅਕਾਲੀ ਸਰਕਾਰ ਰਹੀ ਹੈ।
ਮੈਂ ਉਸੇ ਗੱਲ ਦਾ ਤੁਹਾਨੂੰ ਸਪਸ਼ਟੀਕਰਨ ਦੇਣਾ ਚਾਹੁੰਦਾ ਕਿ ਇੱਕ ਪਰਸੈਪਸ਼ਨ ਤਿਆਰ ਕੀਤੀ ਗਈ, ਸਰਕਾਰ ਦਾ ਤੋੜ, ਸ਼੍ਰੋਮਣੀ ਅਕਾਲੀ ਦਲ ਦਾ ਵਿਕਾਸ ਦੇ ਨਾਂ ਤੇ ਰਿਪੀਟ ਹੋਈ ਸਰਕਾਰ ਦਾ ਤੋੜ ਕਿਸੇ ਵੀ ਸਿਆਸੀ ਪਾਰਟੀ ਕੋਲ ਨਹੀਂ ਸੀ ਜਿਹਦੇ ਦਮ ਦੇ ਉੱਤੇ ਉਹ ਸਰਕਾਰ ਪੰਜਾਬ ਦੇ ਵਿੱਚ ਬਣਾ ਸਕਣ। ਸੋ ਇਹਨਾਂ ਨੇ ਜਾਣਬੁੱਝ ਕੇ ਬਿਕਰਮ ਮਜੀਠੀਆ, ਕਿਉਂਕਿ ਉਹਦਾ ਪ੍ਰਭਾਵ ਜਵਾਨੀ ਦੇ ਉੱਤੇ ਸੀ, ਨੌਜਵਾਨੀ ਦੇ ਉੱਤੇ ਸੀ, ਇਸ ਕਰਕੇ ਉਹਨੂੰ ਜਾਣਬੁੱਝ ਕੇ ਇਸ ਗੱਲ ਦਾ ਪ੍ਰਚਾਰ ਕੀਤਾ ਗਿਆ ਕਿ ਸਰਦਾਰ ਬਿਕਰਮ ਸਿੰਘ ਮਜੀਠੀਆ ਹੀ ਚਿੱਟੇ ਦੇ ਜਿਹੜੀ ਪੈਦਾਇਸ਼ ਕੀਤੀ ਹੈ, ਉਹ ਉਹਨਾਂ ਨੇ ਜਿਹੜੀ ਜਵਾਨੀ ਨੂੰ ਨਸ਼ਿਆਂ ਦੇ ਵੱਲ ਲਾਇਆ, ਜਦ ਕਿ ਇਹ ਸੱਚਾਈ ਬਿਲਕੁਲ ਨਹੀਂ ਹੈਗੀ ਹੈ। ਸੋ ਪਿਛਲੀਆਂ ਸਰਕਾਰਾਂ ਵੇਲੇ ਵੀ ਚਿੱਟਾ ਰਿਹਾ, ਮਤਲਬ ਨਸ਼ਾ ਰਿਹਾ, ਹਰ ਹਰ ਪ੍ਰਕਾਰ ਦਾ ਨਸ਼ਾ ਪੰਜਾਬ ਦੇ ਵਿੱਚ ਚਲੋ ਸੀ, ਇਸ ਗੱਲ ਤੋਂ ਮੈਂ ਮੁਨਕਰ ਨਹੀਂ ਹੋ ਰਿਹਾ ਕਿਉਂਕਿ ਮੈਂ ਕਿਸੇ ਨੂੰ ਕੋਈ ਕਲੀਨ ਚਿੱਟ ਦਵਾਂ, ਪਰ ਜਦੋਂ ਦੀ ਦੋ ਹਜ਼ਾਰ ਬਾਈ ਤੋਂ ਇਹ ਸਰਕਾਰ ਜਿਹੜੀ ਆਮ ਆਦਮੀ ਪਾਰਟੀ ਦੀ ਪੰਜਾਬ ਦੇ ਵਿੱਚ ਆਈ ਹੈ, ਇਸ ਨੇ ਇਸ ਨਸ਼ੇ ਦੀ ਸਰਪ੍ਰਸਤੀ ਕਰਨੀ ਸ਼ੁਰੂ ਕਰਤੀ। ਮੈਂ ਤੁਹਾਨੂੰ ਦਿਲਚਸਪ ਗੱਲ ਕਹਾਂ, ਸਾਰੇ ਸਰੋਤੇ ਇਸ ਗੱਲ ਬਾਰੇ ਜਾਣਦੇ ਆ ਕਿ ਪੰਜਾਬ ਦੇ ਵਿੱਚ ਜਿੰਨੇ ਵੀ ਜਿਹੜਾ ਇੱਥੇ ਮਾਫੀਆ ਚੱਲਦਾ ਸੀ, ਚਾਹੇ sand mafia, land mafia, transport mafia, ਸ਼ਰਾਬ ਮਾਫੀਆ, ਲੀਕਰ ਮਾਫੀਆ, ਨਸ਼ਾ ਮਾਫੀਆ, ਡਰੱਗ ਮਾਫੀਆ, ਉਹਦੀ ਸਾਰੀ ਪੁਸ਼ਤ ਪਨਾਹੀ ਔਰ ਉਹਦੀ ਜਿਹੜੀ ਵਾਗਡੋਰ ਹੈ ਆਮ ਆਦਮੀ ਪਾਰਟੀ ਦੇ ਲੀਡਰਾਂ ਨੇ, ਜਿਹੜੇ ਦਿੱਲੀ ਤੋਂ ਨਕਾਰੇ ਹੋਏ, ਦਿੱਲੀ ਤੋਂ ਹਰਾਏ ਹੋਏ, ਦਿੱਲੀ ਦੇ ਲੋਕਾਂ ਦੇ ਕੱਢੇ ਵੱਢੇ, ਉਹਨਾਂ ਨੇ ਪੰਜਾਬ ਦੇ ਵਿੱਚ ਆ ਕੇ ਹਰ ਜਿਹੜਾ ਮਾਫੀਆ ਦੇ ਉੱਤੇ ਕਬਜ਼ਾ ਕਰ ਲਿਆ। ਅੱਜ ਜਿਹੜੀ ਹਾਲਾਤ ਪੰਜਾਬ ਦੇ ਇਸ ਕਦਰ ਵਿਗੜ ਚੁੱਕੇ ਹੈ ਕਿ ਅੱਜ ਨਸ਼ਾ ਜਿਹੜਾ ਕਿਤੇ ਕਿਤੇ ਨਸ਼ਾ ਸੀ, ਅੱਜ ਨਸ਼ਾ ਘਰ ਘਰ ਜਾਣ ਲੱਗ ਗਿਆ ਔਰ ਨਸ਼ੇ ਦੀ ਅੱਜ ਪੰਜਾਬ ਦੇ ਵਿੱਚ ਹਾਲਾਤ ਇੱਥੋਂ ਤੱਕ ਵਿਸਫੋਟਕ ਹੋ ਗਏ ਕਿ ਨਸ਼ਾ ਲੋਕਾਂ ਨੂੰ ਹੋਮ ਡਿਲੀਵਰੀ ਦੇ ਰਾਹੀਂ ਘਰਾਂ ਦੇ ਵਿੱਚ ਪਹੁੰਚਣ ਲੱਗ ਗਿਆ।
ਜੀ ਪੁਰਖਾਲੀ, ਸਵਾਲ ਮੇਰੇ ਇਹੀ ਹੈ, ਮੁੱਦਾ ਆਪਣਾ ਇਹੀ ਸੀ ਕਿ ਤੁਹਾਨੂੰ ਲੱਗਦਾ ਹੈ ਕਿ ਲੋਕਾਂ ਦੇ ਘਰਾਂ ਤੇ ਜੋ ਬੁਲਡੋਜ਼ਰ ਫਿਰ ਰਿਹਾ, ਪੀਲਾ ਪੰਜਾ ਚੱਲ ਰਿਹਾ, ਕਿ ਇਸ ਤਰ੍ਹਾਂ ਨਸ਼ਾ ਖਤਮ ਹੋ ਸਕਦਾ ਪੰਜਾਬ 'ਚ?
ਦੇਖੋ, ਹੁਣ ਤੁਹਾਡੇ ਸਵਾਲ ਦਾ ਮੈਂ ਇਸ ਗੱਲ ਦਾ ਜਿਹੜਾ ਬੁਲਡੋਜ਼ਰ ਪੀਲੇ ਪੰਜੇ ਦੀ ਜੇ ਮੈਂ ਗੱਲ ਕਰਾਂ, ਉਹਦੇ ਵਿੱਚ ਤੁਹਾਨੂੰ ਮੈਂ ਸਪਸ਼ਟ ਕਰ ਦੇਣਾ ਚਾਹੁੰਦਾ ਕਿ ਪੰਜਾਬ ਦੇ ਲੋਕਾਂ ਨੂੰ ਮੌਜੂਦਾ ਹਕੂਮਤ ਵੱਲੋਂ, ਆਮ ਆਦਮੀ ਪਾਰਟੀ ਦੇ ਦਿੱਲੀ ਤੋਂ ਨਕਾਰੇ ਹੋਏ ਲੀਡਰਾਂ ਵੱਲੋਂ, ਇੱਥੋਂ ਦੇ ਮੁੱਖ ਮੰਤਰੀ ਵੱਲੋਂ ਲੋਕਾਂ ਦਾ ਆਈਵਾਸ਼ ਕਰਨ ਦੇ ਲਈ, ਲੋਕਾਂ ਨੂੰ ਭਰਮ ਭੁਲੇਖੇ ਪੈਦਾ ਕਰਨ ਦੇ ਲਈ ਇਹ ਜਾਣਬੁੱਝ ਕੇ ਜਿਹੜਾ ਪੀਲਾ ਪੰਜਾ ਚਲਾ ਕੇ ਜਿਹੜਾ ਲੋਕਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ। ਮੈਂ ਤੁਹਾਨੂੰ ਦੱਸ ਦਿਆਂ, ਤੁਸੀਂ ਹੈਰਾਨ ਰਹੋਗੇ ਕਿ ਜਿੰਨੇ ਵੀ ਨਸ਼ੇ ਦੇ ਵਿੱਚ, ਡਰੱਗ ਦੇ ਵਿੱਚ ਬੜੇ ਬੜੇ ਵੱਡੇ ਵੱਡੇ ਮਾਮਲੇ ਜਿਨ੍ਹਾਂ ਲੋਕਾਂ ਤੇ ਦਰਜ ਹੈ, ਔਰ ਮੈਂ ਕਹਿੰਦਾ ਕਿ ਬਹੁਤ ਵੱਡੇ ਮਗਰਮੱਛ ਹੈ, ਅੱਜ ਪਟਿਆਲਾ ਜੇਲ੍ਹ ਦੇ ਵਿੱਚ ਬੰਦ ਨੇ। ਮੈਂ ਤੁਹਾਨੂੰ ਦੋ ਕੁ ਬੰਦਿਆਂ ਦੇ ਨਾਮ ਲੈਣ ਦੀ ਕੋਸ਼ਿਸ਼ ਕਰੂੰਗਾ ਕਿਉਂਕਿ ਸਮੇਂ ਦੀ ਜਿਹੜੀ ਬੰਦਿਸ਼ ਦੇ ਕਾਰਨ ਮੈਂ ਤੁਹਾਨੂੰ ਡਿਟੇਲ 'ਚ ਨਹੀਂ ਦੱਸ ਸਕਦਾ, ਕਿਉਂਕਿ ਮੇਰੇ ਕੋਲੇ ਸਾਰਾ ਰਿਕਾਰਡ ਹੈ। ਇੱਕ ਇੰਸਪੈਕਟਰ ਇੰਦਰਜੀਤ ਸਿੰਘ ਹੈ, ਉਹ ਪਟਿਆਲਾ ਜੇਲ੍ਹ ਦੇ ਵਿੱਚ, ਉਹਦੇ ਤੇ ਕਈ ਮਤਲਬ ਚਿੱਟੇ ਦੇ ਪਰਚੇ ਦਰਜ ਹੈ। ਉਹਨੂੰ ਦੁਆਬੇ ਦੇ ਵਿੱਚ ਸੀਆਈ ਸਟਾਫ ਦਾ ਇੰਚਾਰਜ ਲਗਾ ਕੇ ਕਈ ਸਾਲ ਉਸ ਤੋਂ ਜਿਹੜਾ ਨਸ਼ਾ ਬਕਾਇਆ ਗਿਆ, ਅੱਜ ਉਹ ਪਟਿਆਲੇ ਜੇਲ੍ਹ ਦੇ ਵਿੱਚ ਬੰਦ ਹੈ। ਇੱਕ ਡੀਐਸਪੀ ਹਕੀਕਤ ਸਿੰਘ ਹੈ, ਅੱਜ ਉਹ ਜਿਹੜੇ ਨਸ਼ੇ ਦੇ ਵੱਡੇ ਮਗਰਮੱਛ ਹੈ, ਆਮ ਆਦਮੀ ਪਾਰਟੀ ਦੇ ਲੀਡਰ ਉਹਨਾਂ ਦੀ ਜਿਹੜੀ ਮਤਲਬ ਖਾਤਰਦਾਰੀ ਕਰ ਰਿਹਾ, ਉਹਨਾਂ ਦੀ ਸਰਕਾਰੀ ਸੇਵਾ ਕਰ ਰਿਹਾ, ਉਹਨਾਂ ਦੀਆਂ ਲੱਤਾਂ ਘੁੱਟੀਆਂ ਜਾ ਰਹੀਆਂ, ਉਹਨਾਂ ਨੂੰ ਹਰ ਜਿਹੜੀ ਵੀਵੀਆਈਪੀ ਟ੍ਰੀਟਮੈਂਟ ਜੇਲ੍ਹ ਦੇ ਵਿੱਚ ਦਿੱਤਾ ਜਾ ਰਿਹਾ। ਸੋ ਮੈਂ ਸਮਝਦਾ ਕਿ ਸਰਕਾਰ ਨਸ਼ਾ ਖਤਮ ਕਰਨ ਦੇ ਲਈ ਜਿਹੜੀ ਇਹ ਕਾਰਜਸ਼ੀਲ ਨਹੀਂ ਹੈਗੀ, ਉਲਟਾ ਨਸ਼ੇ ਦਾ ਵਿਆਪਕ ਪਸਾਰ ਕਰਨ ਦੇ ਲਈ ਔਰ ਇਸ ਦੀ ਪੁਸ਼ਤ ਪਨਾਹੀ ਕਰਨ ਲਈ, ਇਸ ਦੀ ਸਰਪ੍ਰਸਤੀ ਕਰਨ ਲਈ ਸਰਕਾਰ ਦੇ ਜਿਹੜੇ ਮਤਲਬ ਮੰਤਰੀ ਹੈ, ਸਰਕਾਰ ਦੇ ਲੀਡਰ ਹੈ, ਉਹ ਆਪ ਜ਼ਿੰਮੇਵਾਰ ਨੇ। ਹੁਣ ਤੁਹਾਨੂੰ ਮੈਂ ਦੱਸਾਂ ਜਿਹੜਾ ਪੀਲੇ ਪੰਜੇ ਦੀ ਗੱਲ, ਇਹ ਲੋਕਾਂ ਨੂੰ ਬੇਵਕੂਫ ਬਣਾਇਆ ਜਾ ਰਿਹਾ। ਤੁਸੀਂ ਮੈਨੂੰ ਗੱਲ ਦੱਸੋ, ਡੀਜੀਪੀ ਸਾਹਿਬ ਨੇ, ਗੌਰਵ ਯਾਦਵ ਜੀ ਨੇ ਆਪਣੇ ਆਪ ਇਸ ਗੱਲ ਦਾ ਖੁਲਾਸਾ ਕੀਤਾ ਕਿ ਸਾਡੇ ਕੋਲ ਕੋਈ ਪਾਵਰ ਨਹੀਂ ਹੈਗੀ ਕਿ ਅਸੀਂ ਕਿਸੇ ਨਸ਼ੇੜੀ ਦਾ ਜਾਂ ਕਿਸੇ ਨਸ਼ਾ ਤਸਕਰ ਦਾ ਘਰ ਨੂੰ ਅਸੀਂ ਢਾਹ ਸਕੀਏ, ਕਿਸੇ ਉੱਤੇ ਬੁਲਡੋਜ਼ਰ ਜੇਸੀਬੀ ਚਲਾ ਸਕੀਏ, ਕਿਉਂਕਿ ਇਹ ਜਿਹੜੇ ਘਰ ਡੇਗੇ ਜਾ ਰਹੇ ਹੈ ਇਹ ਕਿਸੇ ਨਾ ਕਿਸੇ ਜਦੋਂ ਪਿੰਡਾਂ ਦੇ ਨਾਲ ਸੰਬੰਧਿਤ ਹੈ, ਰੂਰਲ ਏਰੀਆ ਦੇ ਵਿੱਚ ਪੈਂਦੇ ਆ, ਉਹ ਕਿਸੇ ਸ਼ਾਮਲਾਟ ਜ਼ਮੀਨ ਦੇ ਉੱਤੇ, ਕਿਸੇ ਪੰਚਾਇਤੀ ਜ਼ਮੀਨ ਦੇ ਉੱਤੇ ਜਿਹੜਾ ਮਤਲਬ ਕਿਸੇ ਨੇ ਕੋਈ ਦੀਵਾਰ ਬਣਾ ਲਈ, ਕਿਸੇ ਨੇ ਕੋਈ ਆਪਣਾ ਛੱਪਰ ਬਣਾ ਲਿਆ, ਢਾਰਾ ਬਣਾ ਲਿਆ, ਉਹ ਢਾਏ ਜਾ ਰਿਹਾ। ਜੇ ਸ਼ਹਿਰੀ ਖੇਤਰ ਦੀ ਗੱਲ ਕਰੀਏ, ਉੱਥੇ ਮਿਊਨਿਸਪੈਲਿਟੀ ਦੇ ਵਿੱਚ ਕਿਸੇ ਨੇ ਜਿਹੜੀ ਮਿਊਨਿਸਪੈਲਿਟੀ ਦੀ ਜ਼ਮੀਨ ਦੇ ਉੱਤੇ ਨਜਾਇਜ਼ ਕਬਜ਼ਾ ਕਰਕੇ ਕੋਈ ਘਰ ਬਣਾ ਲਿਆ, ਕੋਈ ਮਤਲਬ ਕਮਰਾ ਬਣਾ ਲਿਆ, ਉਹ ਢਾਏ ਜਾ ਰਿਹਾ ਹੈ। ਜਦ ਕਿ ਸੱਚਾਈ ਇਹ ਹੈ ਕਿ ਨਸ਼ੇ ਤਸਕਰਾਂ ਦੇ ਘਰ ਢਾਉਣ ਦੇ ਲਈ ਸਰਕਾਰ ਕੋਲੇ ਕੋਈ ਨਾ ਪਾਵਰ ਹੈ, ਨਾ ਮਾਨਯੋਗ ਅਦਾਲਤ ਦੀਆਂ ਕਿਸੇ ਤਰ੍ਹਾਂ ਦੀਆਂ ਕੋਈ ਡਾਇਰੈਕਸ਼ਨਸ ਹੈਗੀਆਂ ਤੇ ਨਾ ਇਹ ਕਰ ਸਕਦੇ ਆ। ਔਰ ਮੈਂ ਤੁਹਾਨੂੰ ਦੱਸ ਦਿਆਂ, ਇਹ ਸਿਰਫ ਗਰੀਬ ਲੋਕਾਂ ਦੇ ਘਰ ਢਾਏ ਜਾ ਰਹੇ ਜਿਹੜੇ ਨਸ਼ੇ ਦੇ ਆਦੀ ਨੇ, ਜਿਹੜੇ ਉਹਦੀ ਆੜ ਦੇ ਵਿੱਚ ਇਹ ਨਸ਼ੇ ਨੂੰ ਜਿਹੜਾ ਮਤਲਬ ਜਿਹੜੀਆਂ ਆਪਣੀਆਂ ਇਹਨਾਂ ਦੀਆਂ ਮਗਰ ਵੱਡੀਆਂ ਭੇਡਾਂ ਨੇ, ਵੱਡ ਵੱਡੀਆਂ ਮਗਰਮੱਛ ਨੇ, ਉਹਨਾਂ ਨੂੰ ਬਚਾਇਆ ਜਾ ਰਿਹਾ ਹੈ। ਔਰ ਨਸ਼ੇ ਦਾ ਮੈਂ ਤੁਹਾਨੂੰ ਇੱਥੇ ਇੱਕ ਹੋਰ ਦਿਲਚਸਪ ਗੱਲ ਦੱਸਣੀ ਚਾਹੁੰਦਾ ਹਾਂ। ਆਮ ਆਦਮੀ ਪਾਰਟੀ ਦੇ ਜਿਹੜੇ ਇੱਕੋ ਇੱਕ ਐਮਐਲਏ ਜੰਮੂ ਕਸ਼ਮੀਰ ਸਟੇਟ ਤੋਂ ਹੈ ਔਰ ਉਹ ਜੰਮੂ ਕਸ਼ਮੀਰ ਸਟੇਟ ਦੇ ਉੱਥੇ ਦੇ ਪ੍ਰੈਜ਼ੀਡੈਂਟ ਵੀ ਹੈ ਆਮ ਆਦਮੀ ਪਾਰਟੀ ਦੇ, ਉਹਨਾਂ ਨੇ ਇਸ ਗੱਲ ਦਾ ਸ਼ਰੇਆਮ ਮਤਲਬ ਖੁਲਾਸਾ ਕੀਤਾ ਕਿ ਆਮ ਆਦਮੀ ਪਾਰਟੀ ਦੀ ਪੰਜਾਬ ਸਰਕਾਰ ਜੰਮੂ ਕਸ਼ਮੀਰ ਦੇ ਵਿੱਚ ਨਸ਼ਾ ਸਪਲਾਈ ਕਰ ਰਹੀ ਹੈ। ਔਰ ਇੱਕ ਗੱਲ ਹੋਰ ਮੈਨੂੰ ਅੱਗੇ ਤੋਰਾਂ ਤਾਂ ਆਮ ਆਦਮੀ ਪਾਰਟੀ ਦੇ ਅੰਮ੍ਰਿਤਸਰ ਤੋਂ ਐਮਐਲਏ ਕੁੰਵਰ ਵਿਜੇ ਪ੍ਰਤਾਪ ਸਿੰਘ, ਜਿਹੜੇ ਆਈਪੀਐਸ ਅਫਸਰ ਰਿਟਾਇਰਡ ਨੇ, ਉਹਨਾਂ ਨੇ ਇਸ ਗੱਲ ਦਾ ਖੁਲਾਸਾ ਕੀਤਾ ਕਿ ਆਮ ਆਦਮੀ ਪਾਰਟੀ ਦੇ ਦਿੱਲੀ ਦੇ ਲੀਡਰ ਰਾਘਵ ਚੱਡਾ, ਜਿਹੜੇ ਪੰਜਾਬ ਤੋਂ ਰਾਜ ਸਭਾ ਦੇ ਮੈਂਬਰ ਹੈ, ਉਹਨਾਂ ਦੀ ਸਰਪ੍ਰਸਤੀ ਦੇ ਵਿੱਚ ਪੰਜਾਬ ਦੇ ਵਿੱਚ ਨਸ਼ਾ ਆਮ ਵੇਚਿਆ ਜਾ ਰਿਹਾ, ਲੋਕਾਂ ਦੇ ਘਰ ਪਹੁੰਚਾਇਆ ਜਾ ਰਿਹਾ। ਫਿਰ ਅਸੀਂ ਕਿੱਥੋਂ ਅਸੀਂ ਸਰਕਾਰ ਦੀ ਦਿਆਨਤਦਾਰੀ ਔਰ ਸਰਕਾਰ ਦੀ ਜਿਹੜੀ ਪਾਰਦਰਸ਼ਤਾ ਨੂੰ ਕਿਵੇਂ ਬਰਦਾਸ਼ਤ ਕਰੀਏ ਜਾਂ ਕਿਵੇਂ ਇਸ ਗੱਲ ਨੂੰ ਸਮਝੀਏ?
ਪੁਰਖਾਲਵੀ ਜੀ, ਮੈਂ ਇਸੇ ਸਵਾਲ ਤੇ ਆਵਾਂਗਾ, ਤੁਹਾਨੂੰ ਲੱਗਦਾ ਕਿ ਸਰਕਾਰ ਦਾ ਜੋ ਹੱਥ ਹੈ ਵੱਡੇ ਮਗਰਮੱਛਾਂ ਤੱਕ ਪਹੁੰਚ ਰਿਹਾ? ਕਿਉਂਕਿ ਉਹ ਥਾਰ ਵਾਲੀ ਬੀਬੀ ਦਾ ਕਿੱਸਾ ਤੁਸੀਂ ਸੁਣਿਆ ਹੋਣਾ ਕਿ ਜੋ ਦੇਖੋ ਸਤਾਰਾਂ ਗ੍ਰਾਮ ਚਿੱਟਾ ਫੜੋਇਆ, ਉਹ ਆਪਣਾ ਚਾਰ ਦਿਨ ਜੇਲ੍ਹ ਰਹਿ ਕੇ ਆਪਣੀ ਜ਼ਮਾਨਤ ਤੇ ਬਾਹਰ ਆ ਗਈ।
ਯਾਰ ਮੈਂ ਹੈਰਾਨ ਹੈ ਇਸ ਸਰਕਾਰ ਤੋਂ। ਜੇ ਸਰਕਾਰ ਕਹਿੰਦੀ ਹੈ ਕਿ ਨਸ਼ਿਆਂ ਦੇ ਅਸੀਂ ਵਿਰੁੱਧ ਹੈ, ਤਾਂ ਏਆਈਜੀ ਰਾਜਜੀਤ ਸਿੰਘ ਉਹਦੀ ਕੋਠੀ ਦੇ ਉੱਤੇ ਪੰਜਾ ਕਿਉਂ ਨਹੀਂ ਚੱਲਿਆ? ਸਰਪੰਚ ਗੁਰਦੀਪ ਰਾਣੋ ਜਿਹੜਾ ਕਈ ਕਰੋੜਾਂ ਦਾ ਨਸ਼ਾ ਵੇਚ ਕੇ ਉਹਨੇ ਬੇ ਬੇਸ਼ੁਮਾਰ ਪ੍ਰਾਪਰਟੀ ਬਣਾਈ, ਅੱਜ ਉਹਦੀ ਕੋਠੀ ਦੇ ਉੱਤੇ ਪੰਜਾ ਕਿਉਂ ਨਹੀਂ ਚੱਲਦਾ? ਆ ਜਿਹੜੀ ਇੰਸਟਾ ਕੁਈਨ ਤੁਸੀਂ ਜਿਹੜੀ ਪੰਜਾਬ ਪੁਲਿਸ ਦੀ ਜਿਹੜੀ ਮੁਲਾਜ਼ਮ ਹੈ ਇੱਕ, ਜਿਹੜੀ ਚਿੱਟੇ ਦੇ ਨਾਲ ਫੜੀ ਗਈ ਹੈ, ਤੇ ਉਹਦੇ ਘਰ ਦੇ ਉੱਤੇ ਕਿਉਂ ਨਹੀਂ ਚੱਲਿਆ? ਬਹੁਤ ਸਾਰੇ ਨੇ। ਆਹ ਦੇਖੋ, ਕਰਨਲ ਬਾਠ ਜਿਹੜਾ ਇੱਕ ਇੱਕ ਮਿਲਟਰੀ ਦਾ ਸਰਵਿੰਗ ਆਫੀਸਰ ਹੈ, ਉਸ ਨੂੰ ਪੰਜਾਬ ਪੁਲਿਸ ਦੇ ਧਾੜਵੀਆਂ ਨੇ ਕੁੱਟਿਆ ਯਾਰ, ਉਹਨੂੰ ਕੁੱਟ-ਕੁੱਟ ਕੇ ਅੱਧ ਮਰਿਆ ਕਰਤਾ ਜਵਾਨ ਮੁੰਡੇ ਦੇ ਸਾਹਮਣੇ। ਔਰ ਉਹ ਜਿਹੜੇ ਪੁਲਿਸ ਦੇ ਮੁਲਾਜ਼ਮ ਜਿਹੜੇ ਐਸਐਚਓ ਇਨਵੋਲਵ ਸੀਗੇ ਉਹਦੇ ਵਿੱਚ ਚਾਰ, ਉਹਨਾਂ ਨੂੰ ਪੁਲਿਸ ਅੱਜ ਤੱਕ ਨਹੀਂ ਫੜ ਸਕੀ। ਤੇ ਮਤਲਬ ਛੋਟੇ ਛੋਟੇ ਬੰਦੇ ਇਹਨਾਂ ਤੋਂ ਫੜੇ ਨਹੀਂ ਜਾਂਦੇ। ਇਹ ਸਿਰਫ ਤੇ ਸਿਰਫ ਲੋਕਾਂ ਨੂੰ ਮੂਰਖ ਬਣਾਇਆ ਜਾ ਰਿਹਾ। ਦੋ ਹਜ਼ਾਰ ਦੀਆਂ ਦੋ ਹਜ਼ਾਰ ਸਤਾਈ ਦੀਆਂ ਆਮ ਚੋਣਾਂ ਨੂੰ ਮੁੱਖ ਰੱਖ ਕੇ ਇਹ ਜਿਹੜਾ ਪ੍ਰਪੰਚ ਰਚਿਆ ਜਾ ਰਿਹਾ, ਜਦ ਕਿ ਸੱਚਾਈ ਇਸ ਤੋਂ ਕੋਹਾਂ ਦੂਰ ਹੈ।
ਜੀ, ਤੁਹਾਨੂੰ ਕੀ ਲੱਗਦਾ ਕਿ ਜੇਕਰ ਅਕਾਲੀ ਸਰਕਾਰ ਆਉਂਦੀ ਹੈ ਤਾਂ ਨਸ਼ੇ ਦਾ ਖਾਤਮਾ ਕਰ ਸਕਦੀ ਹੈ?
ਮੈਂ ਕਹਿੰਦਾ ਜੀ ਬਿਲਕੁਲ, ਇਸ ਗੱਲ ਲਈ ਸਰਦਾਰ ਸੁਖਬੀਰ ਸਿੰਘ ਬਾਦਲ ਜਿਹੜੇ ਸਾਡੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨੇ, ਉਹ ਇਸ ਗੱਲ ਲਈ ਬਜਿੱਦ ਹੈ।
ਜਿਹੜੀ ਲੀਡਰਸ਼ਿਪ ਸਮੁੱਚੀ, ਦੇਖੋ ਮੈਂ ਤੁਹਾਨੂੰ ਦੱਸ ਦਿਆਂ ਕਿ ਪੰਜਾਬ ਦੇ ਵਿੱਚ ਚਾਹੇ ਉਹ ਐਜੂਕੇਸ਼ਨ ਰੈਵੋਲੂਸ਼ਨਰੀ ਦੀ ਗੱਲ ਹੋਵੇ, ਚਾਹੇ ਹੈਲਥ ਸਿਸਟਮ ਦੀ ਗੱਲ ਹੋਵੇ, ਚਾਹੇ ਰੋਡ ਕਨੈਕਟੀਵਿਟੀ ਦੀ ਗੱਲ ਹੋਵੇ, ਚਾਹੇ ਏਅਰਪੋਰਟ ਦੀ ਗੱਲ ਹੋਵੇ, ਚਾਹੇ ਬਿਜ਼ਨਸ ਸਕੂਲਾਂ ਦੀ ਗੱਲ ਹੋਵੇ ਜਾਂ ਕਿਸੇ ਹੋਰ ਤਰ੍ਹਾਂ ਦੇ ਜਿੰਨੀ ਵੀ ਡਿਵੈਲਪਮੈਂਟ ਹੈ, ਉਹ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਨੇ ਕੀਤੀ ਹੈ। ਔਰ ਜਿਹੜਾ ਨਸ਼ਿਆਂ ਦਾ, ਅਸੀਂ ਇਸ ਗੱਲ ਦਾ ਇਹ ਨਹੀਂ ਕਹਿੰਦੇ ਕਿ ਅਸੀਂ ਚਾਰ ਦਿਨ ਦੇ ਵਿੱਚ ਨਸ਼ਾ ਖਤਮ ਕਰ ਦਾਂਗੇ ਜਾਂ ਦੋ ਦਿਨ ਚ ਨਸ਼ਾ ਕਰਦਾ, ਚਾਰ ਮਹੀਨੇ ਚ ਕਰ ਦਾਂਗੇ, ਪਰ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਪਾਰਟੀ ਇਸ ਗੱਲ ਲਈ ਬਜਿੱਦ ਔਰ ਜਿਹੜੀ ਪਾਬੰਦ ਹੈ ਕਿ ਜੇ ਅਸੀਂ ਦੋ ਹਜ਼ਾਰ ਸਤਾਈ ਦੇ ਵਿੱਚ, ਮੈਂ ਤੁਹਾਨੂੰ ਇਸ ਗੱਲ ਦਾ ਦਾਅਵਾ ਵੀ ਕਰਦਾ ਕਿ ਲੋਕ ਅੱਜ ਸਮਝ ਚੁੱਕੇ ਹੈ ਕਿ ਜੇ ਪੰਜਾਬ ਦਾ ਵਿਕਾਸ ਹੋਇਆ, ਪੰਜਾਬ ਤਰੱਕੀ ਦੇ ਰਾਹ ਦੇ ਉੱਤੇ ਚੱਲਿਆ, ਤਾਂ ਇੱਕੋ ਇੱਕ ਵਾਹਦ ਖੇਤਰੀ ਪਾਰਟੀ ਹੈ ਜਿਹੜੀ ਪੰਜਾਬ ਦੇ ਲੋਕਾਂ ਦੇ ਹੱਕਾਂ ਦੀ ਰਾਖੀ ਕਰ ਸਕਦੀ ਹੈ, ਜਿਹੜੇ ਪੰਜਾਬ ਦੇ ਵਿੱਚ ਸਿੱਖ ਕੌਮ ਦੀ ਨੁਮਾਇੰਦਗੀ ਕਰ ਸਕਦੀ ਹੈ, ਇੱਥੋਂ ਦੀ ਭਾਈਚਾਰਕ ਸਾਂਝ, ਚਾਹੇ ਹਿੰਦੂ ਹੋਵੇ, ਚਾਹੇ ਮੁਸਲਮਾਨ ਹੋਵੇ, ਈਸਾਈ ਹੋਵੇ, ਮੁਸਲ ਚਾਹੇ ਕੋਈ ਹੋਰ ਹੋਵੇ, ਹਰ ਹਰ ਵਰਗ ਨੂੰ ਨਾਲ ਲੈ ਕੇ ਚੱਲਣ ਦੀ, ਆਪਸੀ ਪਰਸਪਰ ਪਿਆਰ ਬਣਾ ਕੇ ਰੱਖਣ ਦੇ ਲਈ ਔਰ ਨਸ਼ੇ ਨੂੰ ਨਸ਼ੇ ਦੇ ਖਾਤਮੇ ਲਈ ਜਿਹੜਾ ਮੈਂ ਸਮਝਦਾ ਕਿ ਸਰਗਰਮੀ ਨਾਲ ਕੰਮ ਕਰਕੇ ਇਸ ਤੇ ਵੱਡੇ ਪੱਧਰ ਤੇ ਅਸੀਂ ਕਾਬੂ ਪਾਉਣ ਦੇ ਵਿੱਚ ਕਾਮਯਾਬ ਹੋ ਜਾਂਗੇ, ਕਿਉਂਕਿ ਨੀਅਤ ਸਾਫ਼ ਚਾਹੀਦੀ ਆ। ਆਮ ਆਦਮੀ ਪਾਰਟੀ ਦੀ ਲੀਡਰਾਂ ਦੀ ਨੀਅਤ ਸਾਫ਼ ਨਹੀਂ। ਇਹਨਾਂ ਦਾ ਇੱਕ ਨੁਕਾਤੀ ਪ੍ਰੋਗਰਾਮ ਹੈ ਕਿ ਪੰਜਾਬ ਦੇ ਕੁਦਰਤੀ ਸਰੋਤਾਂ ਨੂੰ ਲੁੱਟਣਾ, ਇੱਥੋਂ ਦੀ ਆਰਥਿਕ ਵਿਵਸਥਾ ਨੂੰ ਡਾਵਾਂਡੋਲ ਕਰਕੇ ਉਹਨੂੰ ਦਿੱਲੀ ਲੁੱਟ ਕੇ ਲੈ ਕੇ ਜਾਣਾ। ਅੱਜ ਮੈਂ ਤੁਹਾਨੂੰ ਹੈਰਾਨੀ ਦੀ ਗੱਲ ਦੱਸਦਾ ਕਿ ਜਿਹੜੇ ਲੋਕ, ਜਿਹੜੇ ਲੀਡਰ ਦਿੱਲੀ ਤੋਂ ਕੱਢੇ ਸੀ, ਅੱਜ ਪੰਜਾਬ ਦੇ ਵਿੱਚ ਚਾਹੇ ਉਹ ਸਫਾਈ ਦਾ ਠੇਕਾ, ਚਾਹੇ ਉਹ ਕਿਸੇ ਕੰਸਟਰਕਸ਼ਨ ਦਾ ਠੇਕਾ, ਚਾਹੇ ਉਹ ਐਮਐਲਏ ਦੇ ਨਾਲ, ਮੰਤਰੀਆਂ ਦੇ ਨਾਲ ਓਐਸਡੀ ਲਾਉਣ ਦਾ ਮਸਲਾ, ਚਾਹੇ ਉਹ ਕਿਸੇ ਵੀ ਬੋਰਡ ਦਾ, ਕਿਸੇ ਵੀ ਸੰਸਥਾ ਦਾ ਚੇਅਰਮੈਨ ਲਾਉਣ ਦੀ ਗੱਲ ਹੋਵੇ, ਅੱਜ ਪੰਜਾਬ ਦੇ ਲੋਕਾਂ ਨੂੰ ਦਰਕਨਾਰ ਕਰਕੇ ਦਿੱਲੀ ਦੇ ਲੋਕਾਂ ਨੂੰ ਸਾਡੇ ਸਿਰਾਂ ਦੇ ਉੱਤੇ ਬਿਠਾਇਆ ਜਾ ਰਿਹਾ ਹੈ, ਅਹੁਦਿਆਂ ਦੇ ਉੱਤੇ ਉਹਨਾਂ ਨੂੰ ਕਾਬਜ਼ ਕਰਾਇਆ ਜਾ ਰਿਹਾ, ਇੱਥੋਂ ਦੀ ਆਰਥਿਕ ਲੁੱਟ ਖਸੁੱਟ ਕੀਤੀ ਜਾ ਰਹੀ ਹੈ। ਮੈਂ ਤੁਹਾਡੇ ਇਸ ਚੈਨਲ, ਜ਼ਿੰਮੇਵਾਰ ਚੈਨਲ ਦੇ ਜ਼ਰੀਏ ਮੈਂ ਪੰਜਾਬ ਦੇ ਲੋਕਾਂ ਨੂੰ ਇਸ ਗੱਲ ਦੀ ਬੇਨਤੀ ਕਰਦਾ ਕਿ ਤੁਸੀਂ ਸਾਰੇ ਇਹਨਾਂ ਦੀਆਂ ਜਿਹੜੀਆਂ ਇਹਦੇ ਪਿੱਛੇ ਮਨੋਦਸ਼ਾ ਇਹਨਾਂ ਦੀ, ਉਹਨੂੰ ਸਮਝ ਕੇ ਆਪਣੇ ਭਵਿੱਖ ਨੂੰ ਬਚਾਉਣ ਲਈ, ਆਪਣੇ ਪੰਜਾਬ ਸੂਬੇ ਨੂੰ ਬਚਾਉਣ ਦੇ ਲਈ, ਜਿਹੜਾ ਕਦੇ ਗੁਰੂਆਂ ਪੀਰਾਂ ਦੇ ਨਾਂ ਤੇ ਜਾਣਿਆ ਜਾਂਦਾ ਸੀ ਔਰ ਅੱਗੇ ਜਿਹੜੇ ਲੋਕ ਮਤਲਬ ਜਿਹੜੇ ਯੂਪੀ ਔਰ ਬਿਹਾਰ ਨੂੰ ਜਿਹੜੇ ਨਿੰਦਦੇ ਸੀਗੇ, ਪੰਜਾਬ ਦੇ ਵਿੱਚ ਬੜੀ ਖੁਸ਼ਹਾਲੀ ਸੀ, ਪਰ ਅੱਜ ਜਿਹੜੇ ਲੋਕ ਯੂਪੀ ਔਰ ਬਿਹਾਰ ਦੇ ਉਹ ਪੰਜਾਬ ਨੂੰ ਦੁਰਕਾਰ ਰਹੇ ਆ, ਪੰਜਾਬ ਦੇ ਉੱਤੇ ਲਾਹਨਤਾਂ ਪਾ ਰਹੇ ਆ। ਸੋ ਅਸੀਂ ਇਹ ਸਾਰੇ ਸਿਸਟਮ ਨੂੰ ਜਿਹੜਾ ਤਿਆਰ ਕਰਨ ਦੇ ਲਈ, ਸਾਰੇ ਇਹਨੂੰ ਵਧੀਆ ਬਣਾਉਣ ਦੇ ਲਈ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਆਉਣ ਵਾਲੀ ਸਰਕਾਰ ਹੈ ਉਹ ਇਸ ਗੱਲ ਦੇ ਪਾਬੰਦ ਰਹੇਗੀ।
ਪੁਰਖਾਲੀ ਜੀ, ਲੱਗਦਾ ਹੈ ਕਿ ਤੁਹਾਨੂੰ ਕਿ ਲੋਕ ਪ੍ਰਵਾਨ ਕਰਨਗੇ ਅਕਾਲੀ ਸਰਕਾਰ ਨੂੰ, ਕਿ ਸਾਰੀ ਬੇਰਾ ਵਾਂਗੂ ਖਿਲਰੀ ਪਈ ਹੈ ਪਾਰਟੀ ਸਾਰੀ?
ਨਹੀਂ, ਇਸ ਤਰ੍ਹਾਂ ਨਹੀਂ। ਦੇਖੋ, ਮੈਂ ਪਹਿਲਾਂ ਵੀ ਕਿਹਾ ਕਿ ਪੰਜਾਬ 'ਚ ਜੰਮਿਆਂ ਨੂੰ ਨਿੱਤ ਮੁਹਿੰਮਾਂ, ਜਿਹੜਾ ਪੰਜਾਬ ਦਾ ਵਿੱਚ ਜੰਮਿਆ ਉਹ ਤਾਂ ਹਰ ਚੁਣੌਤੀ ਦਾ ਟੱਕਰਾ ਕਰਨ ਲਈ ਹਮੇਸ਼ਾ ਤਿਆਰ ਰਹਿੰਦਾ। ਉਹ ਅਸੀਂ ਇੱਥੇ ਅਹਿਮਦ ਸ਼ਾਹ ਅਬਦਾਲੀ ਵਰਗੇ, ਮਹਿਮੂਦ ਗਜ਼ਨਵੀ ਵਰਗਿਆਂ ਦੇ ਬੜੇ ਵੱਡੇ ਜਿਹੜੇ ਮੁਗਲਾਂ ਦਾ ਜਿਹੜਾ ਉਹਨਾਂ ਦਾ ਸੱਤਿਆਨਾਸ਼ ਕਰਕੇ ਅਸੀਂ ਪੰਜਾਬ ਨੂੰ, ਹਿੰਦੁਸਤਾਨ ਨੂੰ ਬਚਾਇਆ। ਸਾਡੀ ਕੌਮ ਜਿਹੜੀ ਸ਼੍ਰੋਮਣੀ ਅਕਾਲੀ ਦਲ ਹੈ, ਸ਼ਹੀਦਾਂ ਦੀ ਪਾਰਟੀ ਹੈ, ਲੋਕਾਂ ਦੀ ਪਾਰਟੀ ਹੈ। ਅੱਜ ਜਿਹੜੇ ਪੰਥਕ ਵਿਰੋਧੀ, ਸਿੱਖ ਵਿਰੋਧੀ, ਪੰਜਾਬ ਵਿਰੋਧੀ, ਸ਼੍ਰੋਮਣੀ ਅਕਾਲੀ ਦਲ ਵਿਰੋਧੀ ਤਾਕਤਾਂ ਨੇ ਇਸ ਗੱਲ ਦਾ ਭਾਵੇਂ ਕੂੜ ਪ੍ਰਚਾਰ ਪੰਜਾਬ ਦੇ ਵਿੱਚ ਕੀਤਾ ਗਿਆ ਸ਼੍ਰੋਮਣੀ ਅਕਾਲੀ ਦਲ ਪਾਰਟੀ ਦੇ ਖਿਲਾਫ, ਪਰ ਹੁਣ ਲੋਕਾਂ ਨੂੰ ਇਸ ਗੱਲ ਦੀ, ਅੱਜ ਸਾਨੂੰ ਸੱਤਾ ਤੋਂ ਗਿਆਂ ਨੂੰ ਅੱਠ ਸਾਲ ਹੋ ਗਏ, ਦੋ ਹਜ਼ਾਰ ਸਤਾਰਾਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਗਈ, ਪਰ ਹੁਣ ਪੰਜ ਸੱਤ ਸਾਲ ਤੋਂ ਬਾਅਦ ਲੋਕਾਂ ਨੂੰ ਇਸ ਗੱਲ ਦੀ ਸਮਝ ਲੱਗ ਗਈ ਕਿ ਜੇ ਕੋਈ ਪੰਜਾਬ ਦਾ ਭਲਾ ਕਰ ਸਕਦਾ ਹੈ, ਜੇ ਕੋਈ ਪੰਜਾਬ ਨੂੰ ਤਰੱਕੀ ਦੇ ਰਾਹ ਤੇ ਤੋਰ ਸਕਦਾ ਹੈ, ਉਹ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਅਗਵਾਈ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਤੋਂ ਸਿਵਾਏ ਕੋਈ ਹੋਰ ਖੇਤਰੀ ਪਾਰਟੀ ਨਹੀਂ, ਕਿਉਂਕਿ ਸਾਡੀ ਪਾਰਟੀ ਇੱਥੋਂ ਦੀ ਜੰਮੀ ਪਲੀ ਹੈ। ਚੌਦਾਂ ਦਸੰਬਰ ਉੱਨੀ ਸੌ ਵੀਹ ਨੂੰ ਇੱਕ ਸੌ ਪੱਚੀ ਸਾਲ ਪਹਿਲਾਂ ਹੋਂਦ ਵਿੱਚ ਆਈ ਇਹ ਪਾਰਟੀ, ਜਿਹੜੀ ਲੰਮਾ ਇਤਿਹਾਸ ਹੈ, ਔਰ ਇਹ ਸਾਨੂੰ ਇਸ ਕਿਸੇ ਰਾਜ ਭਾਗ ਦੀ ਵੀ ਸਾਨੂੰ ਕੋਈ ਲਾਲਸਾ ਨਹੀਂ। ਸਾਡਾ ਮਕਸਦ ਹੈ ਕਿ ਪੰਜਾਬ ਨੂੰ ਖੁਸ਼ਹਾਲ ਬਣਾਉਣਾ, ਇੱਥੋਂ ਦੀ ਜਵਾਨੀ ਨੂੰ ਬਚਾਉਣਾ, ਕਿਸਾਨੀ ਨੂੰ ਬਚਾਉਣਾ, ਵਪਾਰੀ ਵਰਗ ਨੂੰ ਬਚਾਉਣਾ, ਇੱਥੋਂ ਦੇ ਬਿਜ਼ਨਸ ਕਾਇਮ ਕਰਨੇ, ਹਰ ਹਰ ਤਰ੍ਹਾਂ ਦੇ ਜਿਹੜਾ ਕਿੱਤਾ ਹੈ, ਹਰ ਉਹ ਜਿਹੜਾ ਪ੍ਰਫੁੱਲਤ ਹੋਵੇ, ਵਧੇ ਫੁੱਲੇ, ਇਸ ਗੱਲ ਲਈ ਜਿਹੜੀ ਸ਼੍ਰੋਮਣੀ ਅਕਾਲੀ ਦਲ ਹਮੇਸ਼ਾ ਕਾਰਜਸ਼ੀਲ ਰਹੂਗੀ।
ਜੀ ਪੁਰਖਾਲਵੀ ਜੀ, ਲਾਸਟ ਸਵਾਲ ਹੈ ਮੇਰਾ, ਸਾਕਾ ਨੀਲਾ ਤਾਰਾ ਦਾ ਚੱਲ ਰਿਹਾ ਹੈ, ਕੱਲ ਨੂੰ ਸ਼ਹੀਦੀ ਸਮਾਗਮ ਹੈ ਜਿੱਥੇ ਕੁਲਦੀਪ ਸਿੰਘ ਗੜਗੱਜ ਦਾ, ਜਥੇਦਾਰ ਕੁਲਦੀਪ ਸਿੰਘ ਗੜਗੱਜ ਦਾ ਜੋ ਵਿਰੋਧ ਕੀਤਾ ਜਾ ਰਿਹਾ ਹਰਨਾਮ ਸਿੰਘ ਧੁੰਮਾ ਜੀ ਵੱਲੋਂ, ਸੋ ਇਹਦੇ ਬਾਰੇ ਤੁਹਾਡਾ ਕੀ ਪ੍ਰਤੀਕਰਮ ਹੈ?
ਦੇਖੋ, ਦਮਦਮੀ ਟਕਸਾਲ ਦੇ ਮੁਖੀ ਗਿਆਨੀ ਹਰਨਾਮ ਦਾ ਹਰਨਾਮ ਸਿੰਘ ਧੁੰਮਾ ਜੀ, ਉਹ ਸਾਡੇ ਬੜੇ ਸਤਿਕਾਰਯੋਗ ਨੇ, ਔਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਿਹੜੇ ਜਥੇਦਾਰ ਨੇ ਸਰਦਾਰ ਗਿਆਨੀ ਆਪਣੇ ਕੁਲਦੀਪ ਸਿੰਘ ਗੜਗੱਜ ਸਾਹਿਬ, ਉਹ ਬੜੇ ਸਮਝਦਾਰ ਸਿਆਣੇ ਆ। ਔਰ ਸਾਡੀਆਂ ਇਹ ਸਾਡੀ ਚਾਹੇ ਸ੍ਰੀ ਅਕਾਲ ਤਖਤ ਸਾਹਿਬ ਦੀ ਗੱਲ ਹੋਵੇ, ਚਾਹੇ ਦਮਦਮੀ ਟਕਸਾਲ ਦੀ ਗੱਲ ਹੋਵੇ, ਚਾਹੇ ਸਾਡੀਆਂ ਸਿੱਖ ਸੰਸਥਾਵਾਂ ਹੋਣ, ਚਾਹੇ ਸਾਡੇ ਜਥੇਦਾਰ ਤਖਤਾਂ ਦੇ ਜਥੇਦਾਰ ਜਥੇਦਾਰ ਸਾਹਿਬਾਨ ਹੋਣ, ਸਾਰੇ ਸਾਡੇ ਸਤਿਕਾਰਯੋਗ ਹੈ। ਪਰ ਸਾਡੇ ਜਿਹੜੇ ਕੁਝ ਭਰਾ ਜਿਹੜੀਆਂ ਸਾਡੀਆਂ ਸ਼੍ਰੋਮਣੀ ਅਕਾਲੀ ਦਲ ਜਾਂ ਸਿੱਖ ਵਿਰੋਧੀ ਤਾਕਤਾਂ ਦੇ ਕੰਧੇੜੇ ਚੜ੍ਹ ਕੇ ਕਈ ਵਾਰ ਗੁੰਮਰਾਹ ਹੋ ਜਾਂਦੇ ਆ। ਸੋ ਮੈਨੂੰ ਲੱਗਦਾ ਹੈ ਕਿ ਕੱਲ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਉਹਨਾਂ ਨਾਲ ਬੰਦ ਕਮਰਾ ਮੀਟਿੰਗ ਕੀਤੀ ਹੈ ਸਰਦਾਰ ਹਰਨਾਮ ਦਾ ਹਰਨਾਮ ਸਿੰਘ ਧੁੰਮਾ ਜੀ ਨਾਲ, ਉਹਨਾਂ ਨੇ ਇਸ ਗੱਲ ਲਈ ਉਹਨਾਂ ਨੂੰ ਮਨਾਇਆ ਹੈ, ਕਿਉਂਕਿ ਜਿਹੜੀਆਂ ਕੋਸ਼ਿਸ਼ਾਂ ਹਮੇਸ਼ਾ ਲੱਗੀਆਂ ਰਹਿੰਦੀਆਂ ਨੇ ਕਿ ਸਿੱਖ ਧਰਮ ਨੂੰ, ਸਿੱਖ ਜਮਾਤ ਨੂੰ, ਸਿੱਖ ਤਾਕਤ ਨੂੰ ਖੇਰੋਂ ਖੇਰੂ ਕੀਤਾ ਜਾਵੇ। ਸੋ ਮੈਂ ਉਹਨਾਂ ਜਿਹੜੇ ਸਾਡੇ ਸਾਰੀ ਸਤਿਕਾਰਯੋਗ ਨੇ, ਹਰਨਾਮ ਸਿੰਘ ਧੁੰਮਾ ਜੀ ਵੀ ਸਾਡੇ ਸਤਿਕਾਰਤ ਨੇ, ਕੁਲਦੀਪ ਸਿੰਘ ਗੜਗੱਜ ਸਾਹਿਬ ਵੀ ਸਾਡੇ ਸਤਿਕਾਰਤ ਨੇ, ਸੋ ਉਹਨਾਂ ਨੂੰ ਮੈਂ ਬੇਨਤੀ ਕਰੂੰਗਾ ਕਿ ਇਹ ਜਿਹੜੇ ਗੰਭੀਰ ਸਮੇਂ ਨੂੰ, ਕਿਉਂਕਿ ਸਾਡੇ ਲਈ ਬੜਾ ਦੁਖਾਂਤ ਹੈ ਇਹ ਜਿਹੜਾ ਘੱਲੂਘਾਰਾ ਦਿਵਸ ਜਿਹੜਾ ਉੱਨੀ ਸੌ ਚੁਰਾਸੀ ਦੇ ਸ਼ਹੀਦਾਂ ਦੀ ਯਾਦ ਦੇ ਵਿੱਚ ਮਨਾਇਆ ਜਾਂਦਾ ਹੈ, ਸਾਰਾ ਸਿੱਖ ਜਿਹੜਾ ਵਰਗ ਹੈ ਉਹ ਉਹਨਾਂ ਦੇ ਹਿਰਦੇ ਬਲੁੰਦਰੇ ਜਾਂਦੇ ਆ। ਹਰ ਸਾਲ ਅਸੀਂ ਆਪਣੀ ਸ਼ਹੀਦਾਂ ਨੂੰ ਯਾਦ ਕਰਕੇ ਉਹਨਾਂ ਦੀ ਯਾਦਾਂ ਮਨਾਉਂਦੇ ਆ, ਔਰ ਘੱਲੂਘਾਰਾ ਦੀ ਜਿਹੜੀ ਯਾਦ ਹੈ ਉਹ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਬਾਹਰ ਅੰਮ੍ਰਿਤਸਰ ਦੇ ਬਣਾਈ ਹੈ। ਤੋਂ ਬਹੁਤ ਵੱਡੀਆਂ ਕੁਰਬਾਨੀਆਂ ਨੇ ਸ਼੍ਰੋਮਣੀ ਅਕਾਲੀ ਦਲ ਦੀਆਂ ਔਰ ਸਿੱਖ ਸੰਸਥਾਵਾਂ ਦੀਆਂ, ਔਰ ਮੈਨੂੰ ਲੱਗਦਾ ਹੈ ਕਿ ਇਹ ਸਾਰੇ ਕਾਸੇ ਦੇ ਬਾਵਜੂਦ ਅਸੀਂ ਸਾਰਿਆਂ ਨੂੰ ਬੇਨਤੀ ਵੀ ਕਰਦੇ ਆ, ਅਪੀਲ ਵੀ ਕੀਤੀ ਹੈ ਕਿ ਤੁਸੀਂ ਇਹ ਸਮਾਂ ਜਿਹੜਾ ਵਿਚਾਰਨ ਦਾ ਹੈ, ਇਹ ਲੜਨ ਦਾ ਨਹੀਂ, ਆਪਸ ਦੇ ਵਿੱਚ ਗੁਰਮਤਾ ਪਾ ਕੇ, ਗੁਰਮਤਾ ਵਿਚਾਰ ਕਰਕੇ ਇਸ ਦਾ ਜਿਹੜਾ ਸੁਖਾਵਾਂ ਹੱਲ ਕੱਢਣ ਦੀ ਲੋੜ ਹੈ, ਕਿਉਂਕਿ ਅੱਜ ਸਿੱਖੀ ਜਿਹੜੀ ਹੈਗੀ ਹੈ, ਜਿਹੜੀ ਪੰਜਾਬ ਹੈ, ਪੰਜਾਬ ਦੇ ਲੋਕ ਨੇ, ਸਿੱਖੀ ਹੈ, ਸਿੱਖ ਹੈ, ਪੰਜਾਬੀ ਹੈ, ਪੰਜਾਬੀਅਤ ਹੈ, ਉਹ ਬਹੁਤ ਜਿਹੜੀ ਮਤਲਬ ਚੁਣੌਤੀਆਂ ਦਾ ਸਾਹਮਣਾ ਕਰ ਰਹੀ ਹੈ। ਔਰ ਮੈਨੂੰ ਪੂਰਨ ਉਮੀਦ ਹੈ ਕਿ ਕੱਲ ਦਾ ਜਿਹੜਾ ਅਰਦਾਸ ਦਿਵਸ ਦਿਹਾੜਾ ਹੈ, ਉਹ ਬੜਾ ਸ਼ਾਂਤੀਪੂਰਵਕ ਮਨਾਇਆ ਜਾਣਾ, ਉਹਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਵਿਘਨ ਨਹੀਂ ਪਏਗਾ।
ਜੀ।
ਇਸ ਗੱਲ ਦੀ ਮੈਨੂੰ ਪੂਰਨ ਉਮੀਦ ਹੈ ਔਰ ਮੈਨੂੰ ਲੋਕਾਂ ਦੇ ਉੱਤੇ ਵੀ, ਪੰਜਾਬ ਵਿੱਚ ਵਸਣ ਵਾਲੇ ਹਰ ਵਰਗ ਦੇ ਲੋਕਾਂ ਦੇ ਉੱਤੇ ਮਾਣ ਔਰ ਇਸ ਗੱਲ ਦਾ ਮੈਂ ਮਾਣ ਮਹਿਸੂਸ ਕਰਦਾ ਕਿ ਉਹ ਕਦੇ ਵੀ ਆਪਣੀ ਜਿਹੜੀ ਖਾਨਾ ਜੰਗੀ ਜਾਂ ਭਰਾ ਮਾਰੂ ਜੰਗ ਦਾ ਹਿੱਸਾ ਨਹੀਂ ਬਣਨਗੇ, ਉਹ ਕੌਮ ਨੂੰ ਸਹੀ ਦਿਸ਼ਾ ਵੱਲ ਲੈ ਕੇ ਜਾਣਗੇ।
ਧੰਨਵਾਦ, ਮਿਹਰਬਾਨੀ ਜੀ ਬਹੁਤ ਬਹੁਤ।
ਬਹੁਤ ਬਹੁਤ ਮਿਹਰਬਾਨੀ ਜੀ ਤੁਹਾਡਾ, ਤੁਹਾਡੀ ਸਮੁੱਚੀ ਟੀਮ ਦੇ ਨਾਲ ਸਾਰੇ ਦੇਖਣ ਵਾਲੇ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਸਮਾਂ ਦੇ ਕੇ ਮੈਨੂੰ ਅੱਜ ਤੁਹਾਡੇ ਸਾਰਿਆਂ ਦੇ ਰੂਬਰੂ ਕੀਤਾ।
ਸੋ
Thank you ਜੀ।
ਸੋ ਇਹ ਸੀ ਸਾਡੇ ਨਾਲ ਸ਼ਮਸ਼ੇਰ ਪੁਰਖਾਲਵੀ ਜੀ, ਸ਼੍ਰੋਮਣੀ ਅਕਾਲੀ ਦਲ ਦੇ ਜਨਰਲ ਸੈਕਟਰੀ ਤੇ ਬੁਲਾਰੇ, ਜਿਨ੍ਹਾਂ ਦਾ ਕਹਿਣਾ ਹੈ ਕਿ ਸਰਕਾਰ ਵੱਲੋਂ ਚਲਾਈ ਜਾ ਰਹੀ ਮੁਹਿੰਮ ਯੁੱਧ ਨਸ਼ਾ ਵਿਰੁੱਧ ਸਿਰਫ ਲੋਕਾਂ ਨੂੰ ਇੱਕ ਭਰਮ ਭੁਲੇਖੇ ਵਿੱਚ ਪਾਉਣ ਵਾਸਤੇ ਚਲਾਈ ਜਾ ਰਹੀ ਹੈ। ਜੇਕਰ ਪੰਜਾਬ 'ਚੋਂ ਕੋਈ ਨਸ਼ਾ ਖਤਮ ਕਰ ਸਕਦੀ ਹੈ ਤਾਂ ਅਕਾਲੀ ਸਰਕਾਰ ਹੈ ਤੇ ਆਉਣ ਵਾਲੀ ਸਰਕਾਰ ਅਕਾਲੀ ਦਲ ਦੀ ਬਣੇਗੀ। ਸੋ ਕੈਮਰਾਮੈਨ ਜਤਿੰਦਰ ਦੇ ਨਾਲ ਮੈਂ ਹਰਮਨ ਮੀਆਂਪੁਰੀ, DISHAA UPDATES news, Mohali.